5 ਨੰਬਰ ਨੇੜੇ ਟੈਂਪੂ ਸਟੈਂਡ ਤੇ ਇੱਕ ਠੱਗ ਬਾਬੇ ਵੱਲੋਂ ਔਰਤ ਦੀਆਂ ਬਾਲੀਆਂ ਲੈ ਹੋਇਆ ਫਰਾਰ। ਇਸ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਰੇਨੂ ਵਾਲਾ ਨਿਵਾਸੀ ਸੁਜਾਨਪੁਰ ਨੇ ਦੱਸਿਆ ਕਿ ਉਹ ਕਿਸੇ ਕੰਮ ਲਈ ਸੁਜਾਨਪੁਰ ਆਈ ਸੀ ਅਤੇ ਉੱਥੇ ਇੱਕ ਔਰਤ ਨੇ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਦੁਖੀ ਲੱਗ ਰਹੇ ਹੋ ਤੇ ਉਹ ਮੈਨੂੰ ਇੱਕ ਬਾਬੇ ਕੋਲ ਲੈ ਗਈ। ਬਾਬਾ ਮੇਰੀਆਂ ਬਾਲੀਆਂ ਲੈ ਕੇ ਫਰਾਰ ਹੋ ਗਿਆ ਅਤੇ ਮੇਰੇ ਹੱਥ ਵਿੱਚ ਪੱਥਰ ਥਮਾ ਗਿਆ। ਉਸਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿਲਾਇਆ ਜਾਵੇ।
ਮੈਂ ਜਾਂਦੀ ਪਈ ਸੀ, ਮਾਂ ਇੱਕ ਦੀ ਸੀ, ਉਹਨੇ ਮੈਨੂੰ ਕਿਹਾ, "ਕੁੜੀਏ ਗੱਲ ਸੁਣ, ਤੁਸੀਂ ਦੁਖੀ ਬੜੇ ਆ।" ਮੈਂ ਕਿਹਾ, "ਹਾਂਜੀ, ਮੈਂ ਭਾਜੀ ਦੁਖੀ ਬੜੇ ਆ।" ਇੱਕ ਜਨਾਨੀ ਸੀ, ਇੱਕ ਮੁੰਡਾ ਸੀ, ਮੋਟਰਸਾਈਕਲ ਵੱਡਾ, 35-40 ਸਾਲ ਦਾ ਹੋਣਾ। ਤੇ ਜਨਾਨੀ ਮੈਨੂੰ ਕਹਿੰਦੀ ਆ, "ਭੈਣ ਜੀ, ਮੈਂ ਅਸੀਂ ਵੀ ਦੁਖੀ ਹਾਂ, ਇਹ ਬਾਬਾ ਹੈ।" ਤੇ ਬਸ ਉਹਨੇ ਮੈਨੂੰ ਨਾ ਕਹਿੰਦਾ, "ਕੁੜੀ ਗੱਲ ਸੁਣ।" ਮੈਂ ਕਿਹਾ, "ਹਾਂਜੀ।" ਉਹਨੇ ਮੇਰੇ ਹੱਥ 'ਚ ਬੱਟੇ ਫੜਾਏ ਦੋ, ਤੇ ਮੇਰੇ ਪਤਾ ਨਹੀਂ ਲੱਗਾ ਮੇਰੀ ਬਾਲੀਆਂ ਕਿਸਲੇ ਲਾ ਕੇ ਲੈ ਗਏ ਤੇ ਮੈਨੂੰ ਕਾਗਜ਼ ਜਿਹਾ ਫੜਾ ਗਏ।
ਹੈ ਜੀ।
ਇਹ ਕਮੇਟੀ ਹਾਲ ਦੇ ਲਾਗੇ ਹੀ ਹੈ, ਉੱਥੇ ਫਰਨੀਚਰ ਵਾਲੀ ਦੁਕਾਨ ਹੈ ਇੱਕ।
ਘਰ ਵਾਲਾ ਜੀ, ਜਦੋਂ ਕਿਸ਼ਤ ਜਮ੍ਹਾਂ ਕਰਾਂਗੇ ਆਂਦੇ ਹੋਏ ਜੀ ਵਾਰਦਾਤ ਕੀਤੀ, ਬਾਲੀਆਂ ਖੋਲ ਕੇ ਲੈ ਗਏ ਜੀ। ਇਹ ਬਾਲੀਆਂ ਵਾਪਸ ਮਿਲਣੀ ਚਾਹੀਦੀ, ਸਖਤ ਤੋਂ ਸਖਤ ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ ਉਹਨਾਂ ਨੂੰ।
ਜਿਨ੍ਹਾਂ ਨੇ।